ਮੇ ਭੈਣਾ ਨੂੰ ਬੇਨਤੀ ਕਰਦਾ ਬੀਬੀ ਉਹ ਨਾ ਕਹਿਆ ਕਰੋ ਦੁਖੀ ਮੇਰਾ ਨਿਆਣਾ ਬੱਚਾ ਹੈ ਪੜਦਾ ਨਹੀਂ ਹੈ ਨਾ ਕਹਿਆ ਕਰੋ ਜਿਵੇਂ ਮਰਜੀ ਹੱਥ ਜੜੋ ਜੋੜੋ ਜੜਾ ਲਓ ਬੀਬੀ ਉਹ ਬਜ਼ੁਰਗੋ ਤੁਸੀਂ ਬੱਚਿਆਂ ਸਾਹਮਣੇ ਨਾ ਕਹੋ ਮੇਰਾ ਬੱਚਾ ਦੁਖੀ ਹੈ ਅ ਮੇਰਾ ਨਿਆਣਾ ਪੜਦਾ ਨਹੀਂ ਇਹ ਵਿਚਾਰਾ ਕਮਜ਼ੋਰ ਆ ਜਿਆ ਇਹ ਬਿਮਾਰ ਜਿਆ ਰਹਿੰਦਾ ਇਹ ਲਫ਼ਜ਼ ਨਹੀਂ ਕਹਿਣੇ ਬੱਚਿਆਂ ਕੋਲੇ ਲਫ਼ਜ਼ ਕਦੀ ਨਹੀਂ ਕਹਿਣਾ ਇਹ ਕਹਿਣਾ ਇਹ ਤੇ ਛੇਰ ਪੁੱਤ ਹੈ ਸਾਡਾ ਐਂ ਕਹਿਣਾ ਇਹ ਸਾਡਾ ਛੇਰ ਪੁੱਤ ਹੈ ਕੁਛ ਨਹੀਂ ਹੋਇਆ ਇਹਨੂੰ ਚੰਗਾ ਪੜਾ 106 ਡਿਗਰੀ ਬੁਖਾਰ ਵੀ ਚੜਿਆ ਹੋਵੇ ਤਾਂ ਵੀ ਕਹਿਣਾ ਕੋਈ ਨਹੀਂ ਮੇਰਾ ਪੁੱਤ ਕੈਮ ਹੈ ਉਹਦੇ ਉਹਦੇ ਕੰਨਾਂ 'ਚ ਇਹ ਆਵਾਜ਼ ਨਹੀਂ ਪੈਣ ਦੇਣੀ ਕਦੇ ਤੂੰ ਢਿੱਲਾ ਹੈ ਤੂੰ ਡਾਊਨ ਹੈ ਇਹ ਲਫ਼ਜ਼ ਕਹਿਣੇ ਨੇ ਕੈਮ ਹੈ ਮੇਰਾ ਆਪਣੇ ਇਹ ਇਦਾਂ ਆਪਣੇ ਬੱਚਿਆਂ 'ਚ ਸਪਿਰਟ ਪਰ ਪੋਜ਼ਿਟਿਵਿਟੀ ਪਰ ਨਹੀਂ ਹੈ ਸਾਡੇ ਹੁਣ ਭੋਲੇ ਲੋਕ ਆ ਬਚਾਰੇ ਇੱਥੇ ਚੇਤਾ ਆ ਗਿਆ ਮੈਨੂੰ ਚਲੋ ਸੀਰੀਅਸ ਤੋਂ ਥੱਲੇ ਆਓ ਥੋੜੇ ਮੈਂ ਖੜਾ ਇੱਥੇ ਦੀਵਾਨ ਚ ਕਲਗੀਧਰ ਹਾਲ ਚ ਮੈਂ ਕਿਹਾ ਬੀਬੀ ਪੋਜਿਟਿਵਿਟੀ ਪਾ ਰਹੇ ਨੇ ਸੁਣ ਤੇ ਲਈ ਮੇਰੀ ਗੱਲ ਨੂੰ ਥੋੜਾ ਜਿਹਾ ਪਰਾ ਜਾ ਕੇ ਫੇਰ ਆ ਕੇ ਮੁੜ ਕੇ ਮਾਰ ਮੈਂ ਕਿਹਾ ਇੱਕ ਹੀ ਥੋਂ ਮਿਲਦੀ ਹੈ ਬੀਬੀ ਉਹਨੂੰ ਇਹ ਲੱਗਾ ਵੀ ਕੋਈ ਚੀਜ਼ ਹੈ ਜਿਹੜੀ ਇਹਦੇ ਚ ਪਾਉਣੀ ਪੈਣੀ ਵੀ ਇਹ ਮਿਲਦੀ ਕਿੱਥੋਂ ਹੈ ਸਾਡੇ ਭਲੇ ਮਾਨ ਲੋਕ ਹੈ ਨਾ ਭਲੇ ਮਾਨ ਪਰ ਗੋਰਿਆਂ ਨੂੰ ਵੇਖੋ ਨਾ ਉਹ ਉਹ ਆਪਣੇ ਨਿਆਣਿਆਂ ਨੂੰ ਐ ਪਾਲਦੇ ਆ ਵੀ ਨਿਆਣੇ ਸਾਹਮਣੇ ਨਹੀਂ ਬੋਲਣਾ ਕੋਈ ਗੱਲ ਨਹੀਂ ਕਹਿਣੀ ਆਪਣੇ ਨਿਆਣੇ ਸਾਹਮਣੇ ਨਹੀਂ ਕਦੇ ਐ ਕਹਿਣਾ ਨਿੱਕੀਆਂ ਨਿੱਕੀਆਂ ਗੱਲਾਂ ਤੁਹਾਡੀ ਪਰਸਨੈਲਿਟੀ ਤੇ ਅਸਰ ਕਰਦੀਆਂ ਨੋਟ ਕਰਿਓ ਗੱਲ ਮੇਰੀ ਨਿੱਕੀਆਂ ਨਿੱਕੀਆਂ ਚੀਜ਼ਾਂ ਤੁਹਾਡੀ ਪਰਸਨੈਲਿਟੀ ਤੇ ਪ੍ਰਭਾਵ ਪਾਉਂਦੀਆਂ ਕਦੇ ਮੇਰੇ ਪਿਤਾ ਨੂੰ ਪੁੱਛਿਓ ਮੇਰੀ ਮਾਤਾ ਇੱਥੇ ਬੈਠੇ ਹੋਣਗੇ ਸਾਨੂੰ ਪਤਾ ਕੀ ਕਿਹਾ ਹੋਇਆ ਸੀ ਮੇਰੇ ਪਿਓ ਨੇ ਕੱਟਾ ਚੁੱਕਦਾ ਚੁੱਕ ਜੇ ਤੈਨੂੰ ਨਹੀਂ ਛੇੜਦਣਾ ਅੱਛਾ ਪੜ੍ਹਾਈ ਕਰੋ ਵਾਸੀ ਐਦਾਂ ਕਹਿਣਾ ਮੈਂ ਅੱਛਾ ਜੇ ਕਦੇ ਆਹ ਲਫਜ਼ ਨਹੀਂ ਕਦੇ ਪੈਣ ਦਿੱਤਾ ਵੀ ਕੋਈ ਘੱਟਾ ਹੈ ਮੈਂ ਗਿਆ ਰਾਣਾ ਸਾਹਿਬ ਕਿੱਲੇ ਦੀ ਗਣਕ ਕਿੱਲੇ ਦੀ ਜੀਰੀ ਕਿੱਲੇ ਦੀ ਗਣਕ ਤੇ ਕਿੱਲੇ ਦੀ ਜੀਰੀ ਉੱਥੇ ਦੇ ਕੇ ਆਉਣੀ ਮੈਂ ਕਹਣਾ ਕਿਉਂ ਕਹਿੰਦੇ ਲੰਗਰ ਚ ਰੋਟੀ ਖਾਣਾ ਅਸੀਂ ਗੁਰਦੁਆਰੇ ਚ ਨਹੀਂ ਲੈਣਾ ਅਸੀਂ ਅਸੀਂ ਨਹੀਂ ਲੈਣਾ ਗੁਰਦੁਆਰੇ ਦਾ ਥੋੜਾ ਖਾਣਾ ਐ ਐਦਾਂ ਉਹਨਾਂ ਨੇ ਕੀਤਾ ਮੇਰੇ ਕੱਪੜੇ ਇੱਥੋਂ ਜਾਂਦੇ ਸੀ ਮੈਂ ਕਦੇ ਕੱਪੜਾ ਨਹੀਂ ਲਿਆ ਰਾਣਾ ਸਾਹਿਬ ਮੈਂ ਕਹਣਾ ਮੈਂ ਖਾਲੀ ਇੱਥੇ ਮੱਥਾ ਨਹੀਂ ਟੇਕਦਾ ਉੱਥੇ ਪੈਸੇ ਦਿੱਤੇ ਹੋਏ ਸੀ ਵੀ ਰੋਜ਼ ਇਹਨੂੰ ਚਾਹੀਦੇ ਨੇ ਪੈਸੇ ਇਹਨੂੰ ਰੋਜ਼ ਦਿਆ ਕਰੋ ਇਹ ਮਹਾਰਾਜ ਨੂੰ ਵੀ ਮੱਥਾ ਟੇਕਦਾ ਹੈ ਮਹਾਪੁਰਖਾਂ ਕੋਲ ਵੀ ਜਾਂਦਾ ਹੈ ਇਹ ਖਾਲੀ ਇੱਥੇ ਦੀ ਸ਼ਰਤ ਆ ਇਹਨੂੰ ਪੈਸੇ ਦਿਓ ਕਿਰਾਇਆ ਮੈਂ ਮੈਨੂੰ ਕਹਿਣਾ ਇੱਥੋਂ ਨਹੀਂ ਲੈਣਾ ਅਸੀਂ ਕਿਰਾਇਆ ਦਵਾਂ ਮੈਂ ਲੱਗਿਆ ਕੱਪੜੇ ਧੋਇਆ ਕਰਾਂ ਮੇਰੇ ਹੱਥ ਐਦਾਂ ਪਾਟ ਗਏ ਬੱਚਾ ਸੀ ਛੋਟੀ ਉਮਰ ਸੀ ਤੇ 500 600 ਰੁਪਇਆ ਉਦੋਂ ਉੱਥੇ ਸਾਡੇ ਇੱਕ ਬੰਦਾ ਹੁੰਦਾ ਸਾਡੇ ਨਾਲ ਰਹਿੰਦਾ ਸੀ ਉਹਨੂੰ ਦਿੱਤਾ ਮੇਰੇ ਪਿਤਾ ਨੇ 600 ਰੁਪਇਆ ਕਹਿੰਦੇ ਤੈਨੂੰ ਮੈਂ ਮਹੀਨੇ ਦਾ ਦੇ ਦਿਆ ਕਰੂੰ ਹੁਣ ਗੱਲ ਵੀ 25 ਸਾਲ ਪੁਰਾਣੀ ਹੈ 600 ਰੁਪਇਆ ਉਦੋਂ ਦਾ ਵਧੀਆ ਸੀ ਵੀ ਤੂੰ ਇਹਦੇ ਨਾਲ ਜਾਇਆ ਕਰ ਦੂਵੇ ਦੇ ਨਾਲ ਜਾਇਆ ਕਰ ਜਦੋਂ ਇਹਨੇ ਨਹਾਉਣਾ ਵਗੈਰਾ ਹੁੰਦਾ ਹੈ ਤੇ ਤੂੰ ਇਹਨੂੰ ਇਸ਼ਨਾਨ ਕਰਾ ਦਿਆ ਕਰ ਇਹਦੇ ਕੱਪੜੇ ਧੋ ਦਿਆ ਕਰ ਉਹ ਮੇਰਾ ਕਸ਼ਹਿਰਾ ਤੋਂ ਲਿਆ ਚੱਕ ਕੇ ਤੁਰਿਆ ਕਰੇ ਮੇਰੇ ਪਿੱਛੇ ਮੇਰੇ ਪਿਓ ਨੇ ਮੈਨੂੰ ਵੀ ਆਈਪੀ ਬਣਾਤਾ ਉਦੋਂ ਨਿੱਗੀ ਦੀ ਉਮਰ ਚ ਧਿਆਨ ਨਾਲ ਮੇਰਾ ਨੁਕਤਾ ਨੋਟ ਕਰਿਓ ਵੀਰੋ ਕਾਇਮ ਧਿਆਨ ਨਾਲ ਸੁਣਿਓ ਮੇਰੀ ਚਲੋ ਉੱਥੇ ਰਹੇ ਮੈਂ ਆਇਆ ਮੇਰੀ ਸਭ ਤੋਂ ਪਹਿਲਾਂ ਜਿਹੜਾ ਮੈਂ ਪ੍ਰਚਾਰ ਸ਼ੁਰੂ ਕੀਤਾ ਮੇਰੀ ਗੱਡੀ ਮੈਨੂੰ ਦਾਦੀ ਨੇ ਲੈ ਕੇ ਰੇ ਮੇਰਾ ਦਾਦਾ 8-10 ਲੱਖ ਰੁਪਈਆ ਮੇਰੀ ਦਾਦੀ ਦੇ ਨਾਂ ਛੱਡ ਗਿਆ ਸੀ ਜਦੋਂ ਚੜ੍ਹਾਈ ਕੀਤੀ ਜ਼ਮੀਨ ਵੀ 8-10 ਕਿੱਲੇ ਦਾਦੀ ਦੇ ਨਾਂ ਤੇ ਪੈਸਾ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਤੁਸੀਂ ਬੱਚਾ ਜਦੋਂ ਪਾਲਣਾ ਆ ਨੋਟ ਕਰਿਓ ਮੇਰੀ ਗੱਲਾਂ ਉਹ 10 8-10 ਲੱਖ ਰੁਪਈਆ ਸੀ ਮੇਰੀ ਦਾਦੀ ਨੇ ਮੈਨੂੰ ਗੱਡੀ ਲੈ ਕੇ ਦਿੱਤੀ ਪਹਿਲੀ ਗੱਡੀ ਅਸੀਂ ਲਈ ਉਹਨੇ ਲੈ ਕੇ ਮੈਂ ਦੂਜੀ ਗੱਡੀ ਲਈ ਉਹਦੇ ਪੈਸੇ ਮੇਰੇ ਪਿਤਾ ਨੇ ਦਿੱਤੇ ਮੀਨ ਆਪਣੀ ਘਰ ਘਰ ਦੀ ਇੱਕ ਸਾਲ ਜਥੇ ਦਾ ਪ੍ਰਸ਼ਾਦਾ ਮੇਰੀ ਮਾਂ ਨੇ ਬਣਾਇਆ ਘਰੋਂ ਮੈਂ ਖਰਚਾ ਕਰਦਾ ਰਿਆ ਕਦੇ ਵੀ ਨਾ ਕਦੀ ਵੀ ਮੈਨੂੰ ਐਦਾਂ ਮਹਿਸੂਸ ਨਹੀਂ ਹੋਣ ਦਿੱਤਾ ਵੀ ਮੈਂ ਘਟ ਗਿਆ ਮੇਰੇ ਪਿਓ ਨੇ ਸਿੰਪਲ ਐ ਸਿੱਧੇ ਸਾਦੇ ਬੰਦੇ ਐ ਪਰ ਮੇਰੇ ਕੰਨਾਂ 'ਚ ਇਹ ਆਵਾਜ਼ ਨਹੀਂ ਪੈਣ ਦਿੱਤੀ ਵੀ ਤੂੰ ਘਟ ਤਾ ਮੈਨੂੰ ਕਹਿਣਾ ਤੂੰ ਪਰ ਕਹਿਮ ਲੈ ਮੈਂ ਹੈਗਾ ਤੇਰੇ ਨਾਲ ਉਹ ਗੱਲਾਂ ਤੁਹਾਨੂੰ ਕਾਇਮ ਕਰਦੀਆਂ ਗੱਲ ਇਹ ਨਹੀਂ ਹੁੰਦੀ ਕਿ ਤੁਹਾਡੇ ਕੋਲ ਯਾਰ ਇਹਨਾਂ ਸਾਡੇ ਪੱਲੇ ਕੀ ਹੈ ਆ 25 30 ਕਿੱਲੇ ਜ਼ਮੀਨ ਜਿਹੜੀ ਗੁਰੂ ਗ੍ਰੰਥ ਸਾਹਿਬ ਦੇ ਨਾਂ ਉਹਦੇ ਤੇ ਬਿਲਡਿੰਗਾਂ ਬਣਾ ਲੀਆਂ ਪਰ ਉਹ ਅਸੀਂ ਕੱਖ ਨਹੀਂ ਇਹਨਾਂ ਕੋਲ 500 500 ਕਿੱਲਾ ਜ਼ਮੀਨ ਦਾ ਹੈ ਹਜ਼ਾਰ ਹਜ਼ਾਰ ਏਕੜ ਜ਼ਮੀਨ ਦਾ ਹੈ ਪਰ ਜਿਨ੍ਹਾਂ ਨਾਲ ਮੱਥਾ ਪਤਾ ਕਿਉਂ ਲਾਇਆ ਐ ਇੱਥੋਂ ਮੈਂ ਕਹਿੰਦਾ ਇੱਥੋਂ ਮੇਰਾ ਮਨ ਪਤਾ ਕੀ ਕਹਿੰਦਾ ਮੈਂ ਕਿਹੜਾ ਕਿਸੇ ਨਾਲੋਂ ਕਰਦਾ ਆਫਰੀ ਆਕਾਲ ਸੁਣੋ ਪੱਲੇ ਮੇਰੇ ਕੱਖ ਨਹੀਂ ਪੱਲੇ ਕੱਖ ਨਹੀਂ ਕੋਈ ਪ੍ਰੋਪਰਟੀ ਨਹੀਂ ਕੋਈ ਜ਼ਮੀਨ ਨਹੀਂ ਪਰ ਮਾਈਂਡ ਮੇਰਾ ਇੱਥੇ ਐ ਬੈਂਕ ਵਿੱਚ ਕਹਿ ਗਿਆ ਤੂੰ ਕਿ ਘਗਰੀਆਂ ਪਾਈ ਫਿਰਦੇ ਨੇ ਆਹ ਚੀਜ਼ ਜਿਹੜੀ ਐ ਨਾ ਇਹ ਬਚਪਨ ਤੋਂ ਐ ਅੱਜ ਨਵੀਂ ਨਹੀਂ ਆਈ ਇਹ ਸ਼ੁਰੂ ਤੋਂ ਹੀ ਇਦਾਂ ਐ ਇਹ ਚੀਜ਼ਾਂ ਤੁਹਾਨੂੰ ਤੁਹਾਡੇ ਨਿਆਣਿਆਂ ਚ ਭਰਨੀਆਂ ਪੈਣਗੀਆਂ ਤੁਹਾਡੇ ਬੱਚਿਆਂ ਨੂੰ ਭਰਨੀਆਂ ਪੈਣਗੀਆਂ ਨਿਆਣਾ ਜਦੋਂ ਨੋਟ ਕਰਿਓ ਸੁਣੋ ਹੈਗੇ ਉਹ ਗਰੀਬ ਸਿੰਪਲ ਪਰਿਵਾਰ ਪਰਿਵਾਰ ਹੈ ਤੇਰਾ ਸਿੰਪਲ ਹੋ ਤੁਸੀਂ ਸਾਦਾ ਅਗ ਲਗਣਾ ਸੀ ਅਸੀਂ ਅਸੀਂ ਜੀ ਮਿਡਲ ਕਲਾਸ ਫੈਮਿਲੀ ਨੂੰ ਅਸੀਂ ਲੋਅਰ ਕਲਾਸ ਅਸੀਂ ਗਰੀਬ ਆ ਹਾਈ ਕਲਾਸ ਨਹੀਂ ਅਸੀਂ ਵੱਡੇ ਪਰਿਵਾਰਾਂ ਚੋਂ ਨਹੀਂ ਆ ਪਰ ਮੇਰਾ ਪੁਆਇੰਟ ਨੋਟ ਕਰਿਓ ਅੱਜ ਬੱਚੇ ਪਾਲਨ ਵਾਲਿਓ ਸਾਰੇ ਨੋਟ ਕਰਿਓ ਆਪਣਾ ਬੱਚਾ ਹੈ ਨਾ ਜਿਹੜਾ ਹੈਗਾ ਗਰੀਬ ਹੈ ਪਰ ਉਹਦੀ ਸਾਈਕੀ ਅਮੀਰ ਕਰਦੇ ਗਰੀਬ ਬਾਹਰੋਂ ਅਮੀਰ ਕਰਨ ਦੀ ਲੋੜ ਨਹੀਂ ਸਾਈਕੀ ਅਮੀਰਾਂ ਬਣੀ ਸਾਈਕੀ ਵੀ ਆਈਪੀ ਕਰਦੇ ਤੇ ਜਿੱਦੇ ਵੀ ਆਈਪੀ ਸਾਈਕੀ ਹੋਈ ਨਾ ਵੀ ਆਈਪੀ ਬੰਦਿਆਂ ਵਿੱਚ ਬੈਠੇ ਉਹਦੇ ਹੱਥ ਨਹੀਂ ਕੰਬਣੇ ਚਾਹ ਲੈ ਗਏ ਇਦਾਂ ਕੱਪ ਨਹੀਂ ਮੈਨੂੰ ਮਾਫ ਕਰ ਦਿਓ ਮੈਂ ਗੱਲ ਮਾਨ ਨਾਲ ਨਹੀਂ ਕਹਿੰਦਾ ਮੇਰੇ ਨਾਲ ਤੁਸੀਂ ਕਿਸੇ ਵੱਡੇ ਲੀਡਰ ਚਾਹ ਪਿਆ ਦਿਓ ਮੇਰੇ ਹੱਥ ਨਹੀਂ ਕੰਬਦੇ ਉਹਦੇ ਸਾਹਮਣੇ ਕਿਉਂਕਿ ਮੈਂ ਸ਼ੁਰੂ ਤੋਂ ਇਦਾਂ ਹੀ ਰਿਆਂ ਮੇਰੀ ਸਾਈਕੀ ਇਦਾਂ ਦੀ ਹੈ ਮੈਂ ਆਪਣੀ ਸਾਈਕੀ ਵਿੱਚ ਕਦੇ ਆਪਣੇ ਆਪ ਨੂੰ ਘੱਟ ਨਹੀਂ ਸਮਝਿਆ ਇਹ ਹੰਕਾਰ ਨਹੀਂ ਇਹ ਕੌਨਫੀਡੈਂਸ ਹੈ ਇਹ ਆਤਮ ਵਿਸ਼ਵਾਸ ਹੈ ਮੈਂ ਮੈਂ ਕਦੀ ਕਿਸੇ ਦੀ ਪਰਵਾਹ ਨਹੀਂ ਕੀਤੀ ਚਾਹੇ ਕੋਈ ਹੋਵੇ ਇਸੇ ਸਾਈਕੀ ਕਰਕੇ ਇਹ ਇਹ ਤੁਹਾਡਾ ਸਾਈਕੀ ਘੜਨੀ ਪੈਂਦੀ ਹੈ ਤੁਸੀਂ ਜ਼ਰੂਰੀ ਨਹੀਂ ਕਿ ਅਮੀਰ ਹੋਵੋ ਪਰ ਬ੍ਰੇਨ ਹੈ ਜਿਹੜਾ ਦਿਮਾਗ ਹੈ ਜਿਹੜਾ ਤੁਹਾਡੇ ਬੱਚੇ ਦਾ ਉਹ ਅਮੀਰਾਂ ਵਾਲਾ ਚਾਹੀਦਾ